ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SAKHI GAJENDRA HATHI ਦੀ ਕਥਾ। ਏਕ ਨਿਮਖ ਮਨ ਮਾਹੇ ਅਰਾਧਿਓ, ਗਜਪਤ ਪਾਰ ਉਤਾਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਹਨ ਕਿ ਹਾਥੀ ਨੇ ਇੱਕ ਪਲ ਪ੍ਰਭੂ ਦਾ ਸਿਮਰਨ ਕੀਤਾ ਤਾਂ ਉਸ ਦੀ ਜਾਨ ਬਚ ਗਈ। ਪਰਮੇਸ਼ਰ ਦੇ ਨਾਮ ਦੀ ਐਸੀ ਮਹਿਮਾ ਹੈ, ਪਸ਼ੂ ਪੰਛੀ ਜੋ ਵੀ ਨਾਮ ਸਿਮਰਨ ਕਰਦਾ ਹੈ, ਉਸੇ ਦਾ ਪਾਰ ਉਤਾਰਾ ਹੋ ਜਾਂਦਾ ਹੈ। ਗਜਪਤ ਹਾਥੀ ਦੁੱਖ ਪੀੜਾ ਨਾਲ ਵਿਆਕੁਲ ਸੀ। ਉਸ ਦੀਆਂ ਚੀਕਾਂ ਨੇ ਜਦੋਂ ਕੁਝ ਨਾ ਸਵਾਰਿਆ ਤਾਂ ਉਸਨੇ ਭਗਤੀ ਕੀਤੀ ਤੇ ਪਰਮਾਤਮਾ ਵੱਲ ਧਿਆਨ ਕੀਤਾ। ਉਸੇ ਵੇਲੇ ਪਰਮਾਤਮਾ ਆਪਣੀ ਸ਼ਕਤੀ ਨਾਲ ਉਸ ਦੀ ਸਹਾਇਤਾ ਤੇ ਆ ਪੁੱਜਾ। ਉਸ ਹਾਥੀ ਨੂੰ ਤੇਂਦੂਏ ਨੇ ਫੜਿਆ ਸੀ ਤੇ ਪਾਣੀ ਵਿੱਚੋਂ ਬਾਹਰ ਨਹੀਂ ਸੀ ਆਉਣ ਦਿੰਦਾ। ਹੇ ਜਗਿਆਸੂ ਜਨੋ, ਇੱਕ ਮਨ ਹੋ ਕੇ ਕਥਾ ਸੁਣੋ ਕਿਵੇਂ ਹਾਥੀ ਦੇ ਬੰਧਨ ਕੱਟੇ ਗਏ। ਮਹਾਭਾਰਤ ਅਨੁਸਾਰ ਕਥਾ ਇਉਂ ਹੈ, ਹੋਤਾ ਤੇ ਬ੍ਰਹਮਾ ਦੋ ਭਰਾ ਹੋਏ ਹਨ। ਦੋਵੇਂ ਭਗਤੀ ਕਰਿਆ ਕਰਦੇ ਸੀ ਤੇ ਇਕੱਠੇ ਰਹਿੰਦੇ ਸਨ। ਇੱਕ ਦਿਨ ਦੋਵੇਂ ਸਲਾਹ ਕਰਕੇ ਇੱਕ ਰਾਜੇ ਕੋਲ ਦਕਸ਼ਣਾ ਲੈਣ ਗਏ। ਇਹ ਪਤਾ ਨਹੀਂ ਕਿਉਂ, ਕਿਸੇ ਕਾਰਨ ਕਰਕੇ ਜਾਂ ਸੁਭਾਵਿਕ ਹੀ, ਹੋਤਾ ਨੂੰ ਦਕਸ਼ਣਾ ਬਾਹਲੀ ਮਿਲੀ ਤੇ ਬ੍ਰਹਮਾ ਨੂੰ ਘੱਟ। ਬ੍ਰਹਮਾ ਨੇ ਸੋਚਿਆ, ਮੈਨੂੰ ਘੱਟ ਮਿਲੀ ਹੈ ਤੇ ਭਰਾ ਨੂੰ ਵੱਧ, ਇੱਕੋ ਜਿਹੀ ਕਰਨੀ ਚਾਹੀਏ। ਉਸਨੇ ਝਟਪਟ ਦੋਵੇਂ ਦਕਸ਼ਣਾ ਮਿਲਾ ਕੇ ਇੱਕ ਥਾਂ ਕਰ ਲਈਆਂ। ਦੋ ਹਿੱਸੇ ਕਰਕੇ ਭਰਾ ਨੂੰ ਆਖਣ ਲੱਗਾ, ਚੁੱਕ ਲੈ ਇੱਕ ਹਿੱਸਾ। ਹੋਤਾ, ਨਹੀਂ, ਇਹ ਨਹੀਂ ਹੋ ਸਕਦਾ, ਮੈਂ ਤਾਂ ਓਨਾ ਹਿੱਸਾ ਲਵਾਂਗਾ ਜਿੰਨਾ ਮੈਨੂੰ ਮਿਲਿਆ ਹੈ। ਦਕਸ਼ਣਾ ਇਕੱਠੀ ਕਿਉਂ ਕੀਤੀ? ਬ੍ਰਹਮਾ, ਈਰਖਾ ਕਿਉਂ ਕਰਦਾ ਹੈ? ਹੋਤਾ, ਈਰਖਾ ਤੇ ਲਾਲਚ ਤੁਸਾਂ ਕੀਤਾ। ਜਦੋਂ ਤੁਸਾਂ ਨੂੰ ਦਕਸ਼ਣਾ ਥੋੜ੍ਹੀ ਮਿਲੀ ਤਾਂ ਤੁਸਾਂ ਇੱਕੋ ਜਿਹੀ ਕਰ ਲਈ। ਕਿੰਨੀ ਬੁਰੀ ਗੱਲ ਹੈ। ਮੇਰਾ ਪੂਰਾ ਹਿੱਸਾ ਦਿਓ। ਲਾਲਚੀ। ਬ੍ਰਹਮਾ, ਮੈਂ ਲਾਲਚੀ ਹਾਂ ਤਾਂ ਤੂੰ ਤੇਂਦੂਏ ਵਰਗਾ ਏਂ। ਜਾਂ ਮੈਂ ਤੈਨੂੰ ਸਰਾਪ ਦਿੰਦਾ ਹਾਂ, ਤੂੰ ਗੰਡਕੀ ਨਦੀ ਵਿੱਚ ਤੇਂਦੂਆ ਬਣ ਕੇ ਰਹੇਂਗਾ, ਲਾਲਚੀ। ਹੋਤਾ ਘੱਟ ਨਹੀਂ ਸੀ, ਉਸਨੇ ਵੀ ਭਗਤੀ ਕੀਤੀ ਸੀ। ਉਸਨੇ ਅੱਗੋਂ ਸਰਾਪ ਦੇ ਦਿੱਤਾ, ਜੇ ਮੈਂ ਤੇਂਦੂਆ ਬਣਾਂਗਾ ਤਾਂ ਚੇਤੇ ਰੱਖ, ਤੂੰ ਵੀ ਮਸਤ ਹਾਥੀ ਬਣੇਗਾ ਤੇ ਉਸੇ ਨਦੀ ਵਿੱਚ ਜਦੋਂ ਪਾਣੀ ਪੀਣ ਆਏਗਾ ਤਾਂ ਤੈਨੂੰ ਫੜ ਕੇ ਗੋਤੇ ਦੇ ਕੇ ਮਾਰਾਂਗਾ। ਮੁੜ ਯਾਦ ਕਰੇਂਗਾ ਐਸੇ ਲਾਲਚ ਨੂੰ। ਤੂੰ ਕੁੱਲ ਨਾਸ਼ ਕਰਨ ਦਾ ਬੀੜਾ ਚੁੱਕਿਆ ਹੈ ਨੀਚ ਜ਼ਮਾਨੇ ਦਾ।
ਇਉਂ ਆਖਦਾ ਹੋਇਆ ਹੋਤਾ ਆਪਣਾ ਹਿੱਸਾ ਵੀ ਛੱਡ ਗਿਆ ਤੇ ਘਰੇ ਨੂੰ ਆ ਗਿਆ। ਕੁਝ ਸਮਾਂ ਪਾ ਕੇ ਦੋਵੇਂ ਭਰਾ ਮਰ ਗਏ ਤੇ ਅਗਲਾ ਜਨਮ ਧਾਰਨ ਕੀਤਾ। ਹੋਤਾ ਤੰਦੂਆ ਬਣਿਆ ਤੇ ਬ੍ਰਹਮਾ ਹਾਥੀ ਬਣ ਗਿਆ। ਦੋਵੇਂ ਗੰਡਕੀ ਨਦੀ ਕੋਲ ਚਲੇ ਗਏ। ਉਹ ਨਦੀ ਬਹੁਤ ਡੂੰਘੀ ਸੀ। ਹੇ ਭਗਤ ਜਨੋ, ਦੇਖੋ ਲਾਲਚ ਕਿਤਨਾ ਮਾੜਾ ਹੈ। ਭਾਈ ਭਾਈ ਨੂੰ ਲੜਾ ਦਿੱਤਾ, ਐਨੇ ਮੂਰਖ ਬਣਾਇਆ ਕਿ ਦੋਹਾਂ ਨੇ ਕੁੱਲ ਨਾਸ਼ ਕਰਾ ਲਈ। ਅਸਲ ਵਿੱਚ ਹਉਮੈ ਤੇ ਲਾਲਚ ਬੁੱਧੀ ਨੂੰ ਭ੍ਰਿਸ਼ਟ ਕਰ ਦਿੰਦਾ ਹੈ। ਦੁਖੀ ਹੁੰਦੇ ਹਨ ਲੋਕ ਲਾਲਚ ਦੇ ਬੱਧੇ। ਐਸੀ ਹੀ ਲਾਲਚ ਦੀ ਅਪਰੰਪਾਰ ਮਹਿਮਾ ਹੈ। ਲਾਲਚ ਕਦੀ ਨਹੀਂ ਕਰਨਾ ਚਾਹੀਏ। ਹਾਂ, ਬ੍ਰਹਮਾ ਹਾਥੀ ਬਣਿਆ, ਬੜਾ ਵੱਡਾ ਹਾਥੀ, ਤੇ ਉਹ ਸਮਝੋ ਹਾਥੀਆਂ ਦਾ ਸਰਦਾਰ ਸੀ। ਕੋਈ ਉਸ ਨਾਲ ਨਾ ਆਕੜਦਾ। ਉਹ ਹੱਥਣੀਆਂ ਦੇ ਝੁੰਡ ਨਾਲ ਲੈ ਕੇ ਫਿਰਦਾ ਰਹਿੰਦਾ, ਜੰਗਲ ਦਾ ਬਾਦਸ਼ਾਹ ਸੀ। ਜਿਵੇਂ ਸਰਾਪ ਨੇ ਪੂਰਾ ਹੋਣਾ ਸੀ, ਇੱਕ ਦਿਨ ਉਹ ਗੰਡਕੀ ਨਦੀ ਕੋਲ ਚਲਿਆ ਗਿਆ। ਪਾਣੀ ਪੀਤਾ, ਠੰਡਾ ਪਾਣੀ ਸੀ। ਹਾਥੀ ਪਿਆਸੇ ਸਨ। ਸਭ ਤੋਂ ਅੱਗੇ ਉਹ ਹਾਥੀ ਸੀ ਜੋ ਬ੍ਰਹਮਾ ਸੀ। ਉਹ ਜਦੋਂ ਪਾਣੀ ਪੀਣ ਲਈ ਅੱਗੇ ਵਧਿਆ ਤਾਂ ਅੱਗੋਂ ਉਸ ਦਾ ਭਰਾ ਤੇਂਦੂਏ ਦਾ ਰੂਪ ਧਾਰਨ ਕਰਕੇ ਬੈਠਾ ਸੀ। ਉਸਨੇ ਬ੍ਰਹਮਾ ਦੀਆਂ ਲੱਤਾਂ ਫੜ ਕੇ ਉਸ ਨੂੰ ਡੂੰਘੇ ਪਾਣੀ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ। ਉਹ ਅੱਗੇ ਅੱਗੇ ਗਿਆ। ਜਦੋਂ ਡੁੱਬਣ ਤੇ ਆਇਆ ਤਾਂ ਹਾਥੀ ਨੇ ਚੀਕਾਂ ਮਾਰੀਆਂ। ਉਹ ਵਿਚਾਲੇ ਪਾਣੀ ਦੇ ਬਿਨਾਂ ਡੁੱਬਣ ਤੋਂ ਖਲੋ ਗਿਆ। ਸਿਰਫ ਸਿਰ ਤੇ ਸੁੰਡ ਨੰਗੀ ਸੀ। ਐਸਾ ਦੇਖ ਕੇ ਹਾਥੀ ਬੜੇ ਹੈਰਾਨ ਹੋਏ। ਹੱਥਣੀਆਂ ਕਿਲਕਾਂ ਮਾਰਨ, ਪਰ ਉਸ ਨੂੰ ਬਾਹਰ ਕੱਢਣ ਦੀ ਕਿਸੇ ਕੋਲ ਸਮਰੱਥਾ ਨਹੀਂ ਸੀ। ਤੇਂਦੂਏ ਨੇ ਬ੍ਰਹਮਾ ਕੋਲੋਂ ਬਦਲਾ ਲੈਣਾ ਸੀ, ਇਸ ਵਾਸਤੇ ਉਹ ਜ਼ੋਰ ਨਾਲ ਉਸ ਨੂੰ ਫੜ ਕੇ ਬੈਠਾ ਰਿਹਾ। ਹਾਥੀ ਵੀ ਬਲ ਵਾਲਾ ਸੀ, ਉਸ ਨੂੰ ਵੀ ਗਿਆਨ ਹੋ ਗਿਆ ਕਿ ਪਿਛਲੇ ਜਨਮ ਦਾ ਹਿਸਾਬ ਬਾਕੀ ਹੈ। ਉਹ ਵੀ ਯਤਨ ਕਰਨ ਲੱਗਾ। ਉਹ ਪਾਣੀ ਵਿੱਚ ਸਿਰ ਨਾ ਡੁੱਬਣ ਦਿੰਦਾ। ਤੇਂਦੂਆ ਉਸ ਨੂੰ ਗੋਤੇ ਦੇਣ ਦਾ ਯਤਨ ਕਰਦਾ। ਤੇਂਦੂਏ ਤੇ ਹਾਥੀ ਨੂੰ ਲੜਦਿਆਂ ਹੋਇਆਂ ਕੋਈ ਹਜ਼ਾਰਾਂ ਸਾਲ ਲੱਗ ਗਿਆ। ਉਹ ਭੁੱਖਾ ਰਿਹਾ, ਪਾਣੀ ਵਿੱਚੋਂ ਕੀ ਖਾਏ? ਤੇਂਦੂਏ ਦੀ ਖੁਰਾਕ ਤਾਂ ਪਾਣੀ ਵਿੱਚ ਸੀ। ਹਾਥੀ ਮਾੜਾ ਹੋ ਗਿਆ ਤੇ ਡੁੱਬਣ ਲੱਗਾ ਤਾਂ ਉਸ ਵੇਲੇ ਉਸਨੇ ਸੁੰਡ ਉੱਪਰ ਚੁੱਕ ਕੇ ਆਕਾਸ਼ ਵੱਲ ਤੱਕ ਕੇ ਪਰਮਾਤਮਾ ਨੂੰ ਯਾਦ ਕੀਤਾ। ਉਸਨੇ ਵਾਸਤੇ ਪਾ ਕੇ ਇਉਂ ਪੁਕਾਰ ਕੀਤੀ।
ਹੇ ਪ੍ਰਭੂ, ਅੱਗੇ ਹਾਥੀ ਜੂਨ ਪਿਆ, ਹੁਣ ਕਿਰਪਾ ਕਰੋ ਮੈਂ ਪਾਣੀ ਵਿੱਚ ਨਾ ਡੁੱਬਾਂ। ਜੇ ਇੱਥੇ ਮਰਿਆ ਤਾਂ ਜ਼ਰੂਰ ਕਿਸੇ ਮਾੜੀ ਜੂਨ ਵਿੱਚ ਪਵਾਂਗਾ। ਮੇਰੀ ਅਰਦਾਸ ਸੁਣ ਪ੍ਰਭੂ। ਬ੍ਰਹਮਾ ਹਾਥੀ ਨੇ ਸ਼ੁੱਧ ਹਿਰਦੇ ਨਾਲ ਪੁਕਾਰ ਕੀਤੀ। ਉਸੇ ਵੇਲੇ ਪਰਮਾਤਮਾ ਨੇ ਸੁਣੀ। ਭਗਵਾਨ ਆਪ ਨਦੀ ਕਿਨਾਰੇ ਆਇਆ, ਸੁਦਰਸ਼ਨ ਚੱਕਰ ਨਾਲ ਤੇਂਦੂਏ ਦੀਆਂ ਤਾਰਾਂ ਕੱਟੀਆਂ ਤੇ ਹਾਥੀ ਨੂੰ ਡੁੱਬਣੋਂ ਬਚਾਇਆ। ਉਸ ਦੀ ਹਾਥੀ ਦੀ ਜੂਨ ਦਾ ਤਿਆਗ ਕੀਤਾ ਤੇ ਮੁੜ ਭਗਤ ਰੂਪ ਵਿੱਚ ਪ੍ਰਗਟ ਕੀਤਾ। ਉਹ ਪ੍ਰਭੂ ਦਾ ਜਸ ਕਰਨ ਲੱਗਾ ਤਾਂ ਤੇਂਦੂਏ ਦਾ ਜਨਮ ਵੀ ਬਦਲ ਗਿਆ। ਇਸ ਤਰ੍ਹਾਂ ਦੋਵੇਂ ਭਰਾਵਾਂ ਦੀ ਜੂਨ ਸੁਧਰ ਗਈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।